ਸਤਿ ਸ਼੍ਰੀ ਅਕਾਲ ਦੋਸਤੋ, ਸਾਹਿਤਨਾਮਾ ਪੰਜਾਬੀ ਮੈਗਜ਼ੀਨ YouTube channel ਤੇ ਮੈਂ ਸਵਿਤਾ ਆਪ ਸਭ ਦਾ ਸਵਾਗਤ ਕਰਦੀ ਹਾਂ। ਅੱਜ ਅਸੀਂ ਪੰਜਾਬੀ ਸਾਹਿਤ ਦੇ ਪ੍ਰਸਿੱਧ ਕਾਵਿ ਰੂਪ ਕਿੱਸਾ ਕਾਵਿ ਦੇ ਉਤਪਤੀ ਅਤੇ ਵਿਕਾਸ ਸੰਬੰਧੀ ਗੱਲਬਾਤ ਕਰਾਂਗੇ। ਪੰਜਾਬੀ ਕਿੱਸਾ ਸਾਹਿਤ ਪੰਜਾਬੀ ਸਾਹਿਤ ਦੇ ਵਿੱਚ ਹੋਂਦ ਰੱਖਦੀ ਇੱਕ ਅਜਿਹੀ ਵੰਨਗੀ ਹੈ, ਜਿਸ ਨੂੰ ਪੰਜਾਬੀ ਸਾਹਿਤ ਤੋਂ ਕਦੇ ਵੀ ਨਿਖੇੜਿਆ ਨਹੀਂ ਜਾ ਸਕਦਾ। ਇਹ ਸਾਹਿਤ ਰੂਪ ਆਪਣੇ ਆਪ ਵਿੱਚ ਇੱਕ ਖਾਸ ਹੋਂਦ ਦਾ ਧਾਰਨੀ ਹੈ। ਕੋਈ ਵੀ ਸਾਹਿਤ ਰੂਪ ਹੋਵੇ, ਜਦੋਂ ਉਹ ਆਪਣੀ ਹੋਂਦ ਧਾਰਨ ਕਰਦਾ ਹੈ ਤਾਂ ਉਸਨੂੰ ਕਈ ਪੜਾਵਾਂ ਦੇ ਵਿੱਚੋਂ ਨਿਕਲਣਾ ਪੈਂਦਾ ਹੈ। ਅਤੇ ਜਦੋਂ ਅਸੀਂ ਪੰਜਾਬੀ ਕਿੱਸਾ ਕਾਵਿ ਦੀ ਉਤਪਤੀ ਦੀ ਗੱਲ ਕਰਦੇ ਹਾਂ ਤਾਂ ਸਾਨੂੰ ਇਹ ਮਹਿਸੂਸ ਹੁੰਦਾ ਹੈ ਕਿ ਜਿਸ ਦੌਰ ਦੇ ਵਿੱਚ ਮੱਧਕਾਲ ਵਿੱਚ ਕਿੱਸਾ ਸਾਹਿਤ ਰਚਨ ਦਾ ਕਾਰਜ ਸ਼ੁਰੂ ਹੋਇਆ ਸੀ, ਉਸ ਸਮੇਂ ਲੋਕਾਂ ਦੇ ਲਈ ਜਿਹੜਾ ਸਾਹਿਤ ਰਚਿਆ ਜਾ ਰਿਹਾ ਸੀ, ਉਹ ਖਾਸ ਤੌਰ 'ਤੇ ਅਧਿਆਤਮਵਾਦ ਅਤੇ ਭਗਤੀ ਕਾਵਿ ਨਾਲ ਸੰਬੰਧ ਰੱਖਦਾ ਸੀ। ਅਧਿਆਤਮਵਾਦ ਅਤੇ ਭਗਤੀ ਕਾਵਿ ਨਾਲ ਸੰਬੰਧਿਤ ਕਾਵਿ ਹੋਣ ਕਰਕੇ ਉਸ ਵਿੱਚ ਇਹ ਲੌਕਿਕਤਾ ਦੇ ਤੱਤ ਸਨ। ਉਸ ਦੇ ਅੰਦਰਲੇ ਪਾਤਰ, ਨਾਇਕ ਨਾਇਕਾਵਾਂ ਅਪਾਰ ਸ਼ਕਤੀਆਂ ਦੇ ਧਨੀ ਸਨ ਅਤੇ ਦੈਵੀ ਤਾਕਤਾਂ ਨੂੰ ਰੱਖਦੇ ਸਨ। ਇਹ ਪਾਤਰ ਸਧਾਰਨ ਮਨੁੱਖ ਨਹੀਂ ਸਨ ਅਤੇ ਅਸਧਾਰਨ ਜਗਤ ਦੀਆਂ ਗੱਲਾਂ ਕਰਦੇ ਸਨ। ਇਹ ਸੁਭਾਵਿਕ ਹੀ ਸੀ ਕਿ ਜਦੋਂ ਪੰਜਾਬੀ ਵਿੱਚ ਪਹਿਲਾ ਕਿੱਸਾ ਕਾਵਿ ਰਚਿਆ ਗਿਆ ਤਾਂ ਇਸਦੇ ਪਾਠਕਾਂ ਅਤੇ ਸਰੋਤਿਆਂ ਦਾ ਧਿਆਨ ਇਸ ਦੇ ਵੱਲ ਖਿੱਚਿਆ ਗਿਆ, ਕਿਉਂਕਿ ਪਹਿਲੀ ਵਾਰ ਕਿੱਸਾ ਕਾਵਿ ਦੇ ਵਿੱਚ ਜਿਹੜੇ ਪਾਤਰ ਪੇਸ਼ ਕੀਤੇ ਗਏ, ਉਹ ਆਮ ਮਨੁੱਖ ਸਨ, ਸਧਾਰਨ ਮਨੁੱਖ ਸਨ ਅਤੇ ਉਹ ਲੌਕਿਕ ਜਗਤ ਨਾਲ ਸੰਬੰਧਿਤ ਰੱਖਦੇ ਸਨ, ਇਸ ਸੰਸਾਰ ਦੀਆਂ ਗੱਲਾਂ ਕਰਦੇ ਸਨ ਅਤੇ ਇਸ ਸਮਾਜ ਦੀਆਂ ਸਮਾਜਿਕ, ਧਾਰਮਿਕ, ਰਾਜਨੀਤਿਕ, ਆਰਥਿਕ ਪ੍ਰਸਥਿਤੀਆਂ ਦਾ ਵਰਣਨ ਇਹ ਕਾਵਿ ਰੂਪ ਕਰ ਰਿਹਾ ਸੀ। ਸੋ ਇਹ ਸੁਭਾਵਿਕ ਹੀ ਸੀ ਕਿ ਕਿੱਸਾ ਕਾਵਿ ਇੱਕ ਪ੍ਰਸਿੱਧ ਰਚਨਾ ਸਾਬਿਤ ਹੁੰਦੀ। ਹੁਣ ਜੇਕਰ ਕਿੱਸਾ ਕਾਵਿ ਸ਼ਬਦ ਦੀ ਉਤਪਤੀ ਦੀ ਗੱਲ ਕਰੀਏ ਤਾਂ ਕਿੱਸਾ ਸ਼ਬਦ ਅਰਬੀ ਦੇ ਕਸ ਧਾਤੂ ਤੋਂ ਉਤਪੰਨ ਹੋਇਆ ਹੈ, ਜਿਸ ਦਾ ਅਰਥ ਹੈ ਪਿੱਛੇ ਜਾਣਾ ਜਾਂ ਪਿੱਛਾ ਕਰਨਾ। ਅਕਸਰ ਜਿਹੜੇ ਪੰਜਾਬੀ ਕਿੱਸਾ ਕਾਵਿ ਦੇ ਰਚਨਹਾਰ ਹਨ, ਉਹ ਕਿੱਸਾ ਲਿਖਦੇ ਸਮੇਂ ਇਹ ਗੱਲ ਲਿਖਦੇ ਹਨ ਕਿ ਜਿਵੇਂ ਇਹ ਘਟਨਾ ਉਹਨਾਂ ਨੇ ਆਪਣੇ ਅੱਖੀਂ ਦੇਖੀ ਹੋਵੇ, ਜਾਂ ਇਹ ਸਾਰਾ ਕੁਝ ਉਹਨਾਂ ਦੇ ਸਾਹਮਣੇ ਵਾਪਰ ਰਿਹਾ ਹੋਵੇ, ਜਾਂ ਇਹ ਘਟਨਾ ਵਾਪਰਨ ਦੇ ਸਮੇਂ ਉਹ ਨਾਇਕ ਨਾਇਕਾ ਦੇ ਨਾਲ ਮੌਜੂਦ ਸਨ, ਉਹਨਾਂ ਦੇ ਪਿੱਛੇ ਪਿੱਛੇ ਸਨ। ਸੋ ਇਸ ਪਿੱਛੇ ਪਿੱਛੇ ਹੋਣ ਦੇ ਕਰਕੇ ਹੀ ਇਸ ਅਰਬੀ ਧਾਤ ਤੋਂ ਇਸ ਕਾਵਿ ਰੂਪ ਕਿੱਸੇ ਦੀ ਉਤਪਤੀ ਹੋਈ। ਜੇਕਰ ਭਾਰਤੀ ਸਾਹਿਤਿਕ ਪਰੰਪਰਾ ਦੀ ਗੱਲ ਕਰੀਏ ਤਾਂ ਕਿੱਸੇ ਲਈ ਭਾਰਤੀ ਸਾਹਿਤਕ ਪਰੰਪਰਾ ਵਿੱਚ ਅਖਿਆਨ ਸ਼ਬਦ ਦੀ ਵਰਤੋਂ ਕੀਤੀ ਜਾਂਦੀ ਹੈ। ਅਖਿਆਨ ਸ਼ਬਦ ਕਥਾ ਜਾਂ ਕਹਾਣੀ ਲਈ ਵਰਤਿਆ ਜਾਂਦਾ ਸ਼ਬਦ ਹੈ, ਜਿਸ ਵਿੱਚ ਜਿਸ ਨੂੰ ਪੰਜਾਬੀ ਵਿੱਚ ਅਖਾਓ ਜਾਂ ਆਖਿਆ ਵੀ ਕਿਹਾ ਜਾਂਦਾ ਹੈ। ਪ੍ਰੇਮ ਪਿਆਰ ਦੇ ਕਿੱਸੇ ਭਾਰਤੀ ਸਾਹਿਤ ਵਿੱਚ ਪ੍ਰੇਮਾਖਿਆਨ ਕਹਾਉਂਦੇ ਹਨ। ਅਰਜੁਨ ਸੁਭੱਦਰਾ, ਨਲ ਦਮਯੰਤੀ, ਰਾਧਾ ਕ੍ਰਿਸ਼ਨ, ਉਰਵਸ਼ੀ ਪੁਰੂਰਵਾ ਦੇ ਕਿੱਸੇ ਇਹ ਪ੍ਰੇਮਾਖਿਆਨ ਦੇ ਅੰਸ਼ ਹਨ। ਇਸ ਤੋਂ ਇਲਾਵਾ ਰਿਗਵੇਦ ਵਿੱਚ ਮਿਲਦੀਆਂ ਕਹਾਣੀਆਂ ਵਿੱਚ ਪ੍ਰੇਮਾਖਿਆਨ ਦੇ ਅੰਸ਼ ਮਿਲਦੇ ਹਨ। ਵੈਦਿਕ ਸਾਹਿਤ ਤੋਂ ਲੈ ਕੇ ਉਪਨਿਸ਼ਦਾਂ, ਅਪਭ੍ਰੰਸ਼ਾਂ ਦੇ ਸਮੇਂ ਦੇ ਵਿੱਚ ਵੀ ਇਹ ਪ੍ਰੇਮਾਖਿਆਨ ਦੇ ਰੂਪ ਦੇਖਣ ਨੂੰ ਮਿਲਦੇ ਹਨ। ਬੌਧ ਜਾਤਕਾਂ ਦੀਆਂ ਜਿਹੜੀਆਂ ਕਥਾਵਾਂ ਹਨ, ਜਿਵੇਂ ਧੰਮਪਦ ਸੂਤਨੀਪਾਤ, ਉਹਦੇ ਵਿੱਚ ਵੀ ਸਾਨੂੰ ਪ੍ਰੇਮਾਖਿਆਨ ਦੇ ਅੰਸ਼ ਮਿਲਦੇ ਹਨ। ਉਹਨਾਂ ਵਿੱਚ ਵੀ ਪ੍ਰੇਮ ਪਿਆਰ ਦਾ ਕਿਤੇ ਵੀ ਅਭਾਵ ਨਹੀਂ ਹੈ। ਦੂਜਾ ਕਿੱਸਾ ਕਾਵਿ ਦੀ ਉਤਪਤੀ ਦਾ ਜਿਹੜਾ ਸਰੋਤ ਮੰਨਿਆ ਜਾਂਦਾ ਹੈ, ਉਹ ਹੈ ਈਰਾਨੀ ਸਾਹਿਤ ਵਿੱਚ ਰਚੀਆਂ ਮਸਨਵੀਆਂ। ਕਿੱਸਾ ਕਾਵਿ ਦੀ ਬਹੁਤ ਸਾਰੇ ਵਿਦਵਾਨ ਉਤਪਤੀ ਦਾ ਸਰੋਤ ਫਾਰਸੀ ਮਸਨਵੀਆਂ ਨੂੰ ਮੰਨਦੇ ਹਨ। ਅਸਲ ਵਿੱਚ ਫਾਰਸੀ ਵਿੱਚ ਦੋ ਤਰ੍ਹਾਂ ਦੇ ਕਾਵਿ ਰੂਪ ਪ੍ਰਚਲਿਤ ਸਨ, ਪਹਿਲਾ ਕਸੀਦਾ ਅਤੇ ਦੂਜਾ ਮਸਨਵੀ। ਕਸੀਦਾ ਕਾਵਿ ਰੂਪ ਅਜਿਹੀ ਰਚਨਾ ਹੈ ਜਿਸ ਦੇ ਵਿੱਚ ਕਿਸੇ ਬਾਦਸ਼ਾਹ ਦੀ ਸਿਫਤ ਸਲਾਹ ਕੀਤੀ ਜਾਂਦੀ ਹੈ, ਉਸ ਬਾਦਸ਼ਾਹ ਦੀ ਤਾਰੀਫ ਦੇ ਵਿੱਚ ਸ਼ਬਦ ਕਹੇ ਜਾਂਦੇ ਹਨ ਜਾਂ ਕਿਸੇ ਯੋਧੇ ਦੀ ਵੀਰ ਸ਼ੂਰਵੀਰਤਾ ਦਾ ਬਿਆਨ ਕੀਤਾ ਜਾਂਦਾ ਹੈ। ਜਦ ਕਿ ਜਿਹੜਾ ਮਸਨਵੀ ਕਾਵਿ ਰੂਪ ਹੈ, ਉਸਦੇ ਦੋ ਪ੍ਰਕਾਰ ਹਨ, ਪਹਿਲਾ ਰਜ਼ਮੀਆ ਮਸਨਵੀ ਅਤੇ ਦੂਜਾ ਬਜ਼ਮੀਆ ਮਸਨਵੀ। ਰਜ਼ਮੀਆ ਮਸਨਵੀ ਯੁੱਧ ਦੀਆਂ ਘਟਨਾਵਾਂ ਦਾ ਵੇਰਵਾ ਦਿੰਦੀ ਮਸਨਵੀ ਹੈ, ਜਦ ਕਿ ਬਜ਼ਮੀਆ ਮਸਨਵੀ ਪ੍ਰੇਮ ਪਿਆਰ ਦੀਆਂ ਘਟਨਾਵਾਂ ਦਾ ਵੇਰਵਾ ਪ੍ਰਸਤੁਤ ਕਰਦੀ ਹੈ।
ਪੰਜਾਬੀ ਸਾਹਿਤ ਦੇ ਵਿੱਚ ਕਿੱਸਾ ਕਾਵਿ ਦੀ ਉਤਪਤੀ ਦਮੋਦਰ ਦੇ ਰਚਿਤ ਕਿੱਸੇ ਹੀਰ ਤੋਂ ਮੰਨੀ ਜਾਂਦੀ ਹੈ। ਦਮੋਦਰ ਨੂੰ ਪੰਜਾਬੀ ਸਾਹਿਤ ਦਾ ਪ੍ਰਥਮ ਕਿੱਸਾਕਾਰ ਮੰਨਿਆ ਜਾਂਦਾ ਹੈ। ਹਾਲਾਂਕਿ ਕੁਝ ਵਿਦਵਾਨ ਅਜਿਹੇ ਵੀ ਹਨ ਜਿਹੜੇ ਦਮੋਦਰ ਤੋਂ ਪਹਿਲਾਂ ਹੋਏ ਕਿੱਸਾਕਾਰਾਂ ਦਾ ਵੀ ਜ਼ਿਕਰ ਕਰਦੇ ਹਨ, ਜਿਵੇਂ ਡਾਕਟਰ ਮੋਹਨ ਸਿੰਘ ਦੀਵਾਨਾ ਨੇ ਪੁਸ਼ਯ ਰਚਿਤ ਸੱਸੀ ਨੂੰ ਪਹਿਲਾ ਕਿੱਸਾ ਮੰਨਿਆ ਹੈ ਪੰਜਾਬੀ ਦਾ, ਪਰੰਤੂ ਇਹ ਗੱਲ ਕੋਈ ਚੰਗੀ ਤਰ੍ਹਾਂ ਸਪਸ਼ਟ ਨਹੀਂ ਹੁੰਦੀ ਅਤੇ ਨਾ ਹੀ ਪੁਸ਼ਯ ਰਚਿਤ ਸੱਸੀ ਦਾ ਕਿੱਸਾ ਮੌਜੂਦ ਮਿਲਦਾ ਹੈ। ਦਮੋਦਰ ਨੇ ਪੰਜਾਬੀ ਸਾਹਿਤ ਵਿੱਚ ਹੀਰ ਦਾ ਕਿੱਸਾ ਰਚ ਕੇ ਇੱਕ ਹੀਰ ਦੀ ਲੜੀ ਸ਼ੁਰੂ ਕੀਤੀ ਸੀ, ਜਿਸ ਨੂੰ ਲਗਾਤਾਰ ਹਰ ਕਿੱਸਾਕਾਰ ਨੇ ਆਪਣੇ ਆਪਣੇ ਢੰਗ ਨਾਲ ਸੰਪੂਰਨ ਕਰਨ ਦਾ ਯਤਨ ਕੀਤਾ। ਉਸ ਸਮੇਂ ਹੀਰ ਦਾ ਕਿੱਸਾ ਇੰਨਾ ਪ੍ਰਚਲਿਤ ਹੋਇਆ ਕਿ ਸ਼ਾਇਦ ਹੀ ਕੋਈ ਅਜਿਹਾ ਕਵੀ ਕਿੱਸਾਕਾਰ ਹੋਵੇ ਜਿਸਨੇ ਹੀਰ ਦਾ ਕਿੱਸਾ ਨਾ ਰਚਿਆ ਹੋਵੇ। ਅਸਲ ਵਿੱਚ ਹੀਰ ਦਾ ਕਿੱਸਾ ਉਸ ਸਮੇਂ ਇੱਕ ਕਸੌਟੀ ਬਣ ਗਈ ਸੀ ਅਤੇ ਜਿਹੜਾ ਵੀ ਕੋਈ ਕਵੀ ਹੀਰ ਦੀ ਰਚਨਾ ਨਹੀਂ ਕਰ ਪਾਉਂਦਾ ਸੀ, ਉਸਨੂੰ ਇੱਕ ਚੰਗਾ ਕਵੀ ਸਾਬਿਤ ਨਹੀਂ ਕੀਤਾ ਜਾਂਦਾ ਸੀ। ਜਿਵੇਂ ਮਸਨਵੀ ਦੇ ਵਿੱਚ ਯੁੱਧ ਦੀ ਬਿਆਨ ਲਈ ਹੋਰ ਰਜ਼ਮੀਆ ਰੂਪ ਹੈ ਅਤੇ ਪ੍ਰੇਮ ਪਿਆਰ ਦੇ ਬਿਆਨ ਲਈ ਬਜ਼ਮੀਆ ਰੂਪ ਹੈ। ਉਸ ਦੇ ਉਲਟ ਪੰਜਾਬੀ ਕਿੱਸਾ ਕਾਵਿ ਵਿੱਚ ਬੀਰ ਰਸ, ਪ੍ਰੇਮ ਪਿਆਰ, ਸਦਭਾਵਨਾ ਹਰ ਪ੍ਰਕਾਰ ਦੇ ਰੂਪ ਦੇਖਣ ਨੂੰ ਮਿਲਦੇ ਹਨ। ਦਮੋਦਰ ਨੇ ਆਪਣੀ ਹੀਰ ਦੇ ਵਿੱਚ ਵੀ ਬੀਰ ਰਸੀ ਰੰਗ ਪੇਸ਼ ਕੀਤਾ ਹੈ ਅਤੇ ਉਸਨੂੰ ਵੀਰਾਂਗਣਾ ਬਣਾ ਦਿੱਤਾ ਹੈ। ਮਿਰਜ਼ਾ ਸਾਹਿਬਾਂ ਦਾ ਕਿੱਸਾ, ਜੋ ਕਿ ਪੀਲੂ ਦੁਆਰਾ ਰਚਿਤ ਹੈ, ਉਸ ਦੇ ਵਿੱਚ ਵੀ ਸ਼ੂਰਬੀਰਤਾ ਦੇ ਅੰਸ਼ ਨਜ਼ਰੀ ਪੈਂਦੇ ਹਨ। ਸੋ ਕਿੱਸਾ ਪੰਜਾਬੀ ਕਿੱਸਾ ਕੇਵਲ ਪ੍ਰੇਮ ਪਿਆਰ ਦੀਆਂ ਘਟਨਾਵਾਂ ਦਾ ਬਿਆਨ ਹੀ ਨਹੀਂ ਕਰਦਾ, ਇਸ ਵਿੱਚ ਪ੍ਰੇਮ ਦੇ ਨਾਲ ਨਾਲ ਸ਼ੂਰਬੀਰਤਾ ਦੇ ਭਾਵ ਵੀ ਦੇਖਣ ਨੂੰ ਮਿਲਦੇ ਹਨ। ਪੰਜਾਬੀ ਵਿੱਚ ਇਸ਼ਕੀਆ ਕਿੱਸੇ, ਬੀਰ ਰਸੀ ਕਿੱਸੇ, ਸਦਭਾਵਨਾ ਸਹਿਤ ਰਚੇ ਗਏ ਕਿੱਸੇ ਮਿਲਦੇ ਹਨ, ਜੋ ਕਿ ਕਿੱਸਾ ਸਾਹਿਤ ਦੀਆਂ ਵੰਨ ਵੱਖ ਵੱਖ ਵੰਨਗੀਆਂ ਹਨ। ਦਮੋਦਰ ਦੇ ਦੁਆਰਾ ਸ਼ੁਰੂ ਕੀਤੇ ਗਏ ਕਿੱਸੇ ਨੂੰ ਜਦੋਂ ਹੋਰਾਂ ਕਿੱਸਾਕਾਰਾਂ ਨੇ ਅਪਣਾਇਆ ਤਾਂ ਉਹਨਾਂ ਨੇ ਆਪਣੇ ਆਪਣੇ ਰੰਗ ਵਿੱਚ ਢਾਲਿਆ, ਜਿਸ ਦੇ ਵਿੱਚੋਂ ਵਾਰਿਸ ਹੀਰ ਦੇ ਕਿੱਸੇ ਦਾ ਸਿਖਰ ਹੈ। ਵਾਰਿਸ ਨੇ ਹੀਰ ਦੇ ਕਿੱਸੇ ਨੂੰ ਇਸ ਢੰਗ ਨਾਲ ਬਿਆਨ ਕੀਤਾ ਕਿ ਉਹ ਅਮਰ ਰਚਨਾ ਸਿੱਧ ਹੁੰਦੀ ਹੈ। ਵਾਰਿਸ ਦੁਆਰਾ ਰਚਿਤ ਹੀਰ ਕਿੱਸਾ ਸਾਹਿਤ ਵਿੱਚ ਸਰਵ ਸ਼੍ਰੇਸ਼ਠ ਦਰਜਾ ਰੱਖਦੀ ਹੈ।
ਬਾਅਦ ਵਿੱਚ ਵਾਰਿਸ ਤੋਂ ਬਾਅਦ ਵੀ ਹੋਰਨਾਂ ਕਿੱਸਾਕਾਰਾਂ ਨੇ ਹੀਰ ਦਾ ਕਿੱਸਾ ਰਚਿਆ, ਪਰੰਤੂ ਕੋਈ ਵੀ ਵਾਰਿਸ ਜਿਹੀ ਪ੍ਰਸਿੱਧੀ ਪ੍ਰਾਪਤ ਨਹੀਂ ਕਰ ਸਕਿਆ। ਪੰਜਾਬੀ ਸਾਹਿਤ ਦੇ ਅੰਦਰ ਤਾਂ ਬਹੁਤ ਸਾਰੇ ਕਿੱਸਾਕਾਰ ਅਜਿਹੇ ਹੋਏ ਹਨ ਕਿ ਉਹਨਾਂ ਦੇ ਨਾਵਾਂ ਨੂੰ ਉਹਨਾਂ ਦੇ ਕਿੱਸਿਆਂ ਦੇ ਕਰਕੇ ਜਾਣਿਆ ਜਾਣ ਲੱਗਾ, ਜਿਵੇਂ ਫਜ਼ਲ ਸ਼ਾਹ ਦੀ ਸੋਹਣੀ, ਹਾਸ਼ਮ ਦੀ ਸੱਸੀ, ਵਾਰਿਸ ਦੀ ਹੀਰ ਅਤੇ ਪੀਲੂ ਦਾ ਮਿਰਜ਼ਾ ਸਾਹਿਬਾਂ ਆਦਿ। ਸੋ ਇਸ ਪ੍ਰਕਾਰ ਪੰਜਾਬੀ ਕਿੱਸਾ ਕਾਵਿ ਪੰਜਾਬੀ ਸਾਹਿਤ ਦੇ ਵਿੱਚ ਨਿਵੇਕਲੇ ਰੰਗਾਂ ਨਾਲ ਭਰਪੂਰ ਰਚਨਾ ਸਿੱਧ ਹੁੰਦੀ ਹੈ। ਧੰਨਵਾਦ।